ਉਹ ਡਰੋ ਨਾ, ਇਹ ਤਾਂ ਬਾਬਾ ਹੀ ਆ।
ਦਾ ਡਿਸਾਈਡ ਕੀਤਾ ਸੀਗਾ, ਹੁਣ ਆਪਾਂ ਜਾਵਾਂਗੇ, Japan ਜਾਵਾਂਗੇ। ਸੋ Japan ਦੀ ਲਾਈਫ ਦੇਖਿਓ ਤੁਸੀਂ ਆਹ ਵਲੌਗ ਦੇ ਵਿੱਚ। ਇਹਨਾਂ ਦੇ ਭੂਆ ਜੀ ਰਹਿੰਦੇ ਆ ਉੱਥੇ Japan 'ਚ, ਚਾਈਨਾ 'ਚ ਇਹਨਾਂ ਦੇ ਮਾਸੀ ਜੀ ਨੇ। ਵੇਟ is over, ਆਪਾਂ ਆ ਗਏ Japan, ਯੇ! ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਤੁਹਾਡਾ welcome ਕਰਦੇ ਹਾਂ ਸਾਡੇ ਨਵੇਂ ਵਲੌਗ ਦੇ ਵਿੱਚ ਤੇ ਤੁਹਾਡਾ ਬਹੁਤ ਬਹੁਤ thank you ਹੈ ਨਾ, ਤੁਸੀਂ ਪੁਰਾਣੇ ਵਲੌਗ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਪਹਿਲਾਂ ਤਾਂ ਮੈਂ ਤੁਹਾਨੂੰ ਕਹਿ ਦਵਾਂ ਤੇ ਬਸ ਮੈਂ ਵੀ ਹੁਣ ਉੱਠੀ ਸੀਗੀ ਤੇ ਅੱਜ ਦੇ ਵਲੌਗ ਦੀ ਸਟਾਰਟਿੰਗ ਕਰਦੇ ਹਾਂ ਆਪਾਂ। ਤੁਹਾਡੇ ਬਹੁਤ ਸਾਰੇ ਮੈਸੇਜਸ ਆਉਂਦੇ ਸੀਗੇ, ਤੁਸੀਂ ਵਲੌਗਿੰਗ ਕਰੋ ਨਾ, ਰੈਗੂਲਰ ਵਲੌਗਿੰਗ ਕਰੋ ਰੋਜ਼ ਦੀ। ਬਟ ਰੋਜ਼ ਤਾਂ ਨਹੀਂ ਹੁੰਦੀ, ਤੁਹਾਨੂੰ ਵੀ ਪਤਾ ਹੀ ਹੈ, ਰੋਜ਼ ਵਲੌਗਿੰਗ ਔਖੀ ਆ ਥੋੜ੍ਹੀ ਜਿਹੀ। ਬਟ ਆਪਾਂ ਟਰਾਈ ਕਰਾਂਗੇ, ਆਪਾਂ ਰੋਜ਼ ਸਟਾਰਟ ਕਰਾਂਗੇ। ਬਟ ਹੁਣ ਆਪਾਂ ਅੱਜ ਕਿਤੇ ਚੱਲੇ ਸੀਗੇ, ਉਹ ਵੀ ਤੁਹਾਨੂੰ ਦੱਸਦੇ ਹਾਂ ਆਪਾਂ ਕਿਤੇ ਜਾਣਾ। ਤੇ ਸਭ ਤੋਂ ਪਹਿਲਾਂ ਤਾਂ ਮੈਂ ਰੋਟੀ ਖਾ ਲਈ ਸੀ, ਦੇਖੋ ਗਾਇਸ। ਤੇ ਆਪਾਂ ਖਾਧੀ ਸੀਗੀ, ਹਜੇ ਵੀ ਇਹ 'ਚ ਦੁੱਧ ਪਿਆ, ਉਹ ਮੈਂ ਪੀ ਰਹੀ ਹਾਂ। ਤੇ ਮਲਾਈ ਦੇ ਨਾਲ ਆਪਾਂ ਮੇਥੇ ਵਾਲੀ ਰੋਟੀ ਖਾਧੀ ਸੀਗੀ। ਸੋ ਸਰਦੀ ਦੇ ਵਿੱਚ ਤਾਂ ਮੇਥੇ ਵਾਲੀਆਂ ਰੋਟੀਆਂ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ, ਤੁਸੀਂ ਵੀ ਖਾਂਦੇ ਹੋਵੋਗੇ। ਤੇ ਹਰਸ਼ ਵੀ ਹੁਣੇ ਖਾ ਕੇ ਰੋਟੀ ਗਏ ਸੀਗੇ ਤੇ ਉਹ ਵੀ ਹੁਣ ਫਰੈਸ਼ ਹੋਣ ਲਈ ਗਏ ਨੇ। ਮੈਂ ਕਿਹਾ ਜਲਦੀ ਜਲਦੀ ਜਾਓ, ਫਰੈਸ਼ ਹੋ ਜਾਓ, ਕਿਉਂਕਿ ਅਸੀਂ ਉੱਠੇ ਸੀ 7:30, 8 ਵਜੇ ਤੇ ਹੁਣ ਟਾਈਮ ਹੋ ਗਿਆ ਦੇਖੋ, 10 ਵੱਜ ਗਏ। ਤੇ ਮੈਂ ਵੀ ਹੁਣ ਫਰੈਸ਼ ਹੁੰਦੀ ਹਾਂ, ਮੈਂ ਹਜੇ ਫਰੈਸ਼ ਨਹੀਂ ਹੋਈ, ਮੈਂ ਵੀ ਰੋਟੀ ਖਾ ਕੇ ਹਟੀ ਹਾਂ। ਤੇ ਫਰੈਸ਼ ਹੋ ਕੇ ਆਪਾਂ ਤੁਹਾਨੂੰ ਅੱਜ ਦੀ ਲੁੱਕ ਦਿਖਾਉਂਦੇ ਹਾਂ ਮੇਰੀ ਤੇ ਹਰਸ਼ ਦੀ। ਆਪਾਂ ਅੱਜ ਥੋੜ੍ਹਾ ਸਪੈਸ਼ਲ ਵੇਅਰ ਕਰਾਂਗੇ। ਆਪਾਂ ਸਭ ਤੋਂ ਪਹਿਲਾਂ ਹਸਪੀਟਲ ਵੀ ਜਾਣਾ, ਹਰਸ਼ ਦੇ ਥੋੜ੍ਹੇ ਬਹੁਤੇ ਟੈਸਟ ਹੋਣੇ ਆ। ਉਹ ਤੁਹਾਨੂੰ ਪਤਾ ਹੀ ਹੈ, ਜਿਵੇਂ ਪਿਛਲੇ vlogs ਦੇ ਵਿੱਚ ਜਿਵੇਂ ਹੈ ਨਾ ਟੈਸਟ ਹੁੰਦੇ ਸੀ 2 ਵੀਕਸ ਐਵੇਂ 3 ਵੀਕਸ ਤੋਂ ਬਾਅਦ ਡਾਕਟਰ ਨੇ ਕਿਹਾ ਹੋਇਆ ਸੀਗਾ। ਬਟ ਅੱਜ ਸਿੰਪਲ ਟੈਸਟ ਹੋਣੇ ਆ, ਸਿੰਪਲ ਟੈਸਟ, ਬਲੱਡ ਟੈਸਟ ਕਰਵਾ ਕੇ ਫਿਰ ਆਪਾਂ ਜਾਵਾਂਗੇ ਕਿਤੇ ਘੁੰਮਣ। ਤੇ ਮੈਂ ਹਰਸ਼ ਨੂੰ ਕਿਹਾ ਸੀਗਾ ਵੀ ਆਪਾਂ ਨਾ ਕਿਤੇ ਚੰਡੀਗੜ੍ਹ ਸਪੈਸ਼ਲ ਜਿਹੀ ਥਾਂ 'ਤੇ ਚੱਲਦੇ ਹਾਂ। ਅਸੀਂ ਗੂਗਲ ਮੈਪ 'ਤੇ ਸਰਚ ਕੀਤੀ ਸੀਗੀ, ਉਹ ਮਤਲਬ ਹੈਗੀ ਸੀਗੀ ਸਪੈਸ਼ਲ, ਬਟ ਹਜੇ ਅਸੀਂ ਤੁਹਾਨੂੰ ਹੁਣ ਨਹੀਂ ਦੱਸਦੇ। ਤੁਸੀਂ ਵਲੌਗ ਨੂੰ ਅੱਗੇ ਤੱਕ ਜ਼ਰੂਰ ਦੇਖਿਓ, ਕੰਟੀਨਿਊ ਰੱਖਿਓ ਵਲੌਗ, ਬਹੁਤ ਜ਼ਿਆਦਾ ਇੰਟਰਸਟਿੰਗ ਹੋਊਗਾ ਵਲੌਗ। ਸੋ ਅੱਜ ਸਾਰੇ ਵਲੌਗ 'ਤੇ ਆਪਾਂ ਜਾਂਦੇ ਹਾਂ, ਹੁਣ ਤੁਹਾਨੂੰ ਨਾਲ ਨਾਲ ਵੀ ਘੁਮਾਉਂਦੇ ਹਾਂ। ਤੁਸੀਂ ਐਂਡ ਤੱਕ ਵਲੌਗ ਨੂੰ ਜ਼ਰੂਰ ਦੇਖਿਓ, ਵਧੀਆ ਲੱਗਿਆ ਸਬਸਕ੍ਰਾਈਬ ਵੀ ਕਰਿਓ, ਸਬਸਕ੍ਰਾਈਬ ਤਾਂ ਕਰਿਓ ਤੁਸੀਂ ਜ਼ਰੂਰ, ਲਾਈਕ ਵੀ ਕਰਿਓ, ਕਮੈਂਟ ਕਰਕੇ ਦੱਸਿਆ ਕਰੋ ਤੁਸੀਂ ਹੈ ਨਾ ਸਾਡੇ vlogs ਦੇ ਵਿੱਚ ਕੁਛ ਵੀ ਹੈ ਨਾ ਇੱਦਾਂ ਦਾ ਤੁਹਾਨੂੰ ਲੱਗਦਾ ਵੀ ਅਸੀਂ ਕੁਐਸਚਨ ਪੁੱਛੀਏ ਜਾਂ ਫਿਰ ਸਾਨੂੰ ਕੋਈ ਸੁਜੈਸਟ ਕਰੀਏ, ਤੁਸੀਂ ਕਮੈਂਟ ਦੇ ਵਿੱਚ ਸਾਨੂੰ ਦੱਸਿਆ ਕਰੋ ਤੇ ਅਸੀਂ ਉਹਦਾ ਰਿਪਲਾਈ ਵੀ ਦੇਵਾਂਗੇ। ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਮੈਂ ਵੀ ਫਰੈਸ਼ ਹੁੰਦੀ ਹਾਂ, ਬਸ ਫਿਰ ਮੈਂ ਰੈਡੀ ਹੁੰਦੀ ਹਾਂ। ਤੁਸੀਂ ਮੇਰੀ ਲੁੱਕ ਦੇਖਿਓ ਤੇ ਹਰਸ਼ ਦੀ ਲੁੱਕ ਦੇਖਿਓ। ਸੋ ਗਾਇਸ ਦੇਖੋ ਬਾਹਰ ਧੁੱਪ ਕਿੰਨੀ ਹੈ, ਉਹ ਦੇਖੋ ਉੱਧਰ ਹੈ ਧੁੱਪ। ਤੇ ਧੁੱਪ 'ਚ ਬਹੁਤ ਵਧੀਆ ਲੱਗਦਾ ਹੈ। ਮੈਂ ਵੀ ਹੁਣ ਫਰੈਸ਼ ਹੁੰਦੀ ਹਾਂ ਤੇ ਚਲੋ ਫਿਰ ਆਪਾਂ ਚੱਲਦੇ ਹਾਂ।
ਚਿੜੀਆਂ ਦੀਆਂ ਆਵਾਜ਼ਾਂ ਸੁਣੋ ਗਾਇਸ।
ਦੇਖ ਸਕਦੇ ਹੋ, ਆਹ ਕੁੜੀ ਕਰ ਰਹੀ ਆ ਪ੍ਰੈਸ।
ਆ ਕੀ ਖਲਾਰਾ ਪਾਇਆ?
ਕਿ ਮੈਂ ਕੱਪੜੇ ਪਾਣੇ ਆ।
ਯਾਰ
ਆਹ ਮੇਰੀ ਜੈਕਟ ਤੇ ਆਹ ਤਾਂ ਇਹਦੀ ਆ ਬੇਕਾਰ ਜੀ ਪੈਂਟ।
ਤੁਹਾਡੀ ਦੇਖਿਓ ਆਪਣੀ ਬਕਾਰ ਮੈਨੂੰ ਬਕਾਰ ਹੁੰਦੀ ਯਾਰ ਨਾਲੇ ਦੇਖੀ ਮੈਂ
ਤੇ ਆਹ ਸ਼ਰਟ ਤੇ ਆਹ ਪੈਂਟ। ਬਸ ਕਿਆ ਹੋ ਗਿਆ, ਕਾਲੀਆਂ ਤਾਂ ਐਵੇਂ ਹੀ ਚੱਲਦੀਆਂ ਬੁੱਗੇ।
ਅਸੀਂ ਗਾਇਸ ਅਸੀਂ ਮੈਚਿੰਗ ਕਰਾਂਗੇ, ਤੁਹਾਨੂੰ ਅਸੀਂ ਦਿਖਾਵਾਂਗੇ ਕਿਹੜੀ ਕਿਵੇਂ ਮੈਚਿੰਗ ਕੀਤੀ ਹੈ।
ਆਹ ਜੈਕਟ।
ਫਿਰ ਤੁਸੀਂ ਖਲਾਰਾ ਦੇਖੋ ਬਸ।
ਤੇ ਮੈਂ ਹਜੇ ਤਿਆਰ ਨਹੀਂ ਹੋਇਆ।
ਤੇ ਮੈਂ ਪ੍ਰੈਸ, ਇਹਨਾਂ ਨੇ ਟਾਈਮ ਲਾਤਾ ਹੁਣ।
ਹਜੇ ਆਪ ਨਹਾਤੀ ਨਹੀਂ, ਮੈਂ ਨਹਾ ਨੂਹ ਕੇ ਤਿਆਰ ਆ ਬੁੱਗੇ।
10:30 ਹੋ ਗਏ, 10:30 ਹੋ ਗਏ।
ਮੈਂ ਤਿਆਰ ਆ, ਦੇਖ ਸਕਦੇ ਹੋ, ਮੈਂ ਤਾਂ ਆਹ ਪਾ ਲਏ ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਜੁੱਤੀ ਜਾਤੀ ਪਾ ਕੇ।
ਜੁੱਤੀ ਕਿਹੜੀ ਹੋਣੀ ਆ?
ਨਵੀਂ।
ਕਿਹੜੀ ਨਵੀਂ?
ਆਪਣੀ ਜਿਹੜੀ ਲਿਆਂਦੀ ਸੀ।
ਜਵਾਕਾਂ ਵਾਂਗ ਨਵੀਂ ਨਵੀਂ ਜੁੱਤੀ, ਨਵੀਂ ਜੁੱਤੀ ਲਿਆਂਦੀ ਆ।
ਨਵੀਂ ਜੁੱਤੀ। ਨਵੀਂ ਲਿਆਂਦੀ, ਕੱਲ ਤਾਂ ਨਵੀਂ ਲੈ ਕੇ ਆਇਆ ਹਜੇ।
ਕੱਲ ਤਾਂ ਨਵੀਂ ਲਈ। ਸੋ ਗਾਇਸ ਪ੍ਰੈਸ ਕਰਤੀ ਆਪਾਂ ਨੇ, ਇੱਧਰ ਰੱਖਤੀ ਮੇਰੀ ਪੈਂਟ, ਹਰਸ਼ ਦੀ ਸ਼ਰਟ, ਉਹਦੇ ਨੀਚੇ ਸ਼ਰਟ, ਸੌਰੀ ਪੈਂਟ। ਤੇ ਹੁਣ ਮੈਂ ਵੀ ਜਾਂਦੀ ਹਾਂ ਫਰੈਸ਼ ਹੋਣ, ਤੇ ਮੈਂ ਫਰੈਸ਼ ਹੋ ਕੇ ਆਉਂਦੀ ਹਾਂ ਜਲਦੀ, ਟਾਈਮ ਵੀ ਬਹੁਤ ਹੋ ਰਿਹਾ। ਤੇ ਚਲੋ ਚਲੋ, ਕਲਚਰ ਕਿੱਥੇ ਆ ਮੇਰਾ? ਤੇ ਹੁਣ ਆਪਾਂ ਚੱਲਦੇ ਹਾਂ ਫਰੈਸ਼ ਹੋਣ। ਧੁੱਪ ਵੀ ਅੱਜ ਬਹੁਤ ਨਿਕਲੀ ਹੋਈ ਆ, ਗਰਮੀ ਵੀ ਆਊਗੀ। ਸੋ ਗਾਇਸ ਆਪਾਂ ਹੋ ਗਏ ਸੀਗੇ ਰੈਡੀ ਤੇ ਉਹ ਬਾਹਰ ਹੁਣ ਸਟਾਰਟ ਕਰਕੇ ਖੜੇ ਆ। ਤੇ ਥੋੜੀ ਜਿਹੀ ਲੁੱਕ ਦੇਖ ਲਓ, ਹਰਸ਼ ਦੀ ਵੀ ਤੁਹਾਨੂੰ ਲੁੱਕ ਦਿਖਾਉਣੀ ਆ ਮੈਂ। ਤੇ ਚਲੋ ਆਪਾਂ ਪਹਿਲਾਂ ਚੱਲਦੇ ਹਾਂ ਹਸਪੀਟਲ, ਫਿਰ ਆਪਾਂ ਜਾਵਾਂਗੇ ਕਿਤੇ ਘੁੰਮਣ। ਸੋ ਦੱਸੋ ਕਿਵੇਂ ਦੀ ਲੱਗਦੀ ਹੈ ਲੁੱਕ? ਲਾਈਟ ਗਈ ਹੋਈ ਹੈ ਤਾਂ ਕਰਕੇ ਨਹੀਂ ਦਿਖਦਾ ਹੋਣਾ ਇੰਨਾ। ਤੇ ਚਲੋ ਆਪਾਂ ਚੱਲਦੇ ਹਾਂ। ਸੋ ਗਾਇਸ ਵੀਰੇ ਤੇ ਗਾਇਸ ਭੈਣੋ, ਅਸੀਂ ਪਹੁੰਚ ਗਏ ਨੇ ਇਹਦੇ ਹਰਸ਼ ਦੇ ਹਸਪੀਟਲ। ਇਹਦੇ ਲੱਗਣੀ ਆ ਸੂਈ। ਸੋ ਦੇਖੋ ਹਰਜੋ, ਸਾਡੀ ਲੁੱਕ ਦੇਖੋ। ਅੱਛਾ ਤਾਂ ਅਸੀਂ ਹਸਪੀਟਲ ਆ, ਪਰ ਸਾਡੀ ਲੁੱਕ ਨੂੰ ਦੇਖ ਕੇ ਐਵੇਂ ਲੱਗ ਰਿਹਾ ਜਿਵੇਂ ਅਸੀਂ ਕਿਤੇ ਪਾਰਟੀ ਜਾਂ ਫਿਰ ਬਸ ਸਪੈਸ਼ਲ ਥਾਂ ਤੇ ਨਹੀਂ ਆਏ ਹੁੰਦੇ। ਦੇਖੋ ਇਹਨਾਂ ਦੀ ਲੁੱਕ ਦੇਖੋ ਤੁਸੀਂ, ਮੈਂ ਸਾਰੀ ਦਿਖਾਉਂਦੀ ਆ। ਤੇ ਮੇਰੀ ਵੀ ਦੇਖ ਲਓ ਆਲ ਓਵਰ। ਤੇ ਚਲੋ ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਡਾਕਟਰ ਨੂੰ ਮਿਲਦੇ ਹਾਂ। ਇਹਨਾਂ ਦੀ ਅਪਾਇੰਟਮੈਂਟ ਆ ਨਾ ਅੱਜ। ਤੇ ਚਲੋ ਫਿਰ ਆਪਾਂ ਮਿਲ ਕੇ ਜਾਂਦੇ ਹਾਂ ਕਿਤੇ ਘੁੰਮਣ। ਮੈਨੂੰ ਭੁੱਖ ਵੀ ਲੱਗ ਗਈ। ਕਿੰਨਾ ਰਸ਼ ਹੈ, ਸੋ ਮੱਚ ਰਸ਼। ਕਿੱਧਰ ਰੁਕ ਜਾ, ਆ ਫੜਿਓ 2 ਮਿੰਟ ਫੜਿਓ। ਯਾਰ ਕਦੋਂ ਮਿਲਣਾ ਡਾਕਟਰ ਨੂੰ? ਜਲਦੀ ਕਰੋ, ਮੈਨੂੰ ਭੁੱਖ ਲੱਗੀ ਪਈ ਆ। ਹੈਂ, ਕਿੰਨਾ ਟਾਈਮ ਹੋ ਗਿਆ?
3 ਵਜੇ ਰਹੀ ਆ ਦਾ।
ਗਾਇਸ ਵੀਰੇ ਤੇ ਗਾਇਸ ਭੈਣੋ, ਅਸੀਂ ਆ ਤਾਂ ਗਏ ਹਸਪੀਟਲ, ਬਟ ਅੱਗੇ ਆਏ ਹੋਏ ਆ।
ਕਿੰਨਾ ਨੰਬਰ ਦੇਖ ਤੂੰ ਟੋਕਨ ਦਾ।
ਨਾ ਟੋਕਨ ਦਾ ਨੰਬਰ ਆ। ਹਜੇ ਕਿੱਥੇ ਆਪਣਾ ਆ ਰਿਹਾ, ਪਤਾ ਨਹੀਂ ਕਿੰਨਵਾਂ ਲੱਗਾ। ਪਤਾ ਨਹੀਂ ਹੁਣ ਕਦੋਂ ਡਾਕਟਰ ਨੂੰ ਮਿਲਾਂਗੇ ਤੇ ਫਿਰ ਇਹਨਾਂ ਦੇ ਬਲੱਡ ਰਿਪੋਰਟ ਹੋਊ।
ਚੱਲ ਬੈਠੀ ਰਹਾਂਗੇ। ਟੋਮੋ ਜੀ ਠੀਕ ਹੈ ਤਾਂ
ਫਿਰ ਜਾਓ, ਉਹਨੂੰ ਪੁੱਛ ਲਓ, ਕੋਈ ਹੀਲਾ ਕਰ ਲਓ। ਹੈਂ, ਜਲਦੀ ਲਓ।
ਦੇ ਦੋ। ਆ ਵੀ ਦੇ ਫੋਨ।
ਫੋਨ ਚਾਹੀਦਾ। ਆਪਾਂ ਨੂੰ ਭੁੱਖ ਲੱਗੀ ਸੀ ਤੇ ਆਪਾਂ ਆਏ ਆ ਕੈਂਟੀਨ ਕੁਛ ਖਾਣ ਪੀਣ। ਤੁਸੀਂ ਕੀ ਖਾਣਾ ਹੈ? ਹੂੰ, ਦੇਖੋ ਗਾਇਸ ਕਿੰਨੇ ਲੋਕੀ ਖਾ ਰਹੇ। ਤੁਸੀਂ ਚਾਹ ਪੀਣੀ ਹੈ ਇਕੱਲੀ?
ਪੈਸੇ ਕੱਢ।
ਸੋ ਲੈਣ ਚ ਕਿੱਡੀ ਕਾ ਸਪਰਾਈਟ ਦੀ।
ਉਹੀ ਆ।
ਬਸ ਇਹ ਚੋਂ ਹੀ ਮੈਂ ਪੀ ਲੈਣਾ।
ਠੰਡੀ ਆ।
ਹੋਰ ਕੀ ਲੈਣਾ?
ਆ ਦੀ ਯਾਰ, ਆਹ ਰੋਲ ਜਿਹਾ, ਆ ਰੋਲ ਉੱਪਰ ਸਾਰੇ ਰੋਲ ਇੱਕ ਦੇ।
ਆਹ ਲੈਣੀ ਹੈ ਪੇਸਟੀ ਖਾਣੀ ਹੈ ਨਾ ਪੈਟੀ।
ਕਾਲਾ।
ਮੈਂ ਤਾਂ ਸੈਂਡਵਿਚ ਖਾਊਂਗੀ।
ਅੱਧੀ ਅੱਧੀ ਖਾਣੀ, ਅੱਧੀ ਅੱਧੀ ਖਾ ਲਾਂਗੇ।
ਕਿਹੜੀ?
ਪੈਟੀ।
ਚੱਲ ਲੈ ਲਓ ਫਿਰ।
ਇੱਕ ਆ ਪੈਟੀ ਦੇ ਦੇ ਯਾਰ।
ਛੋਟੀ ਵਾਲੇ ਕਿਹੜੀ?
ਸਿੰਪਲ ਆਹ ਜਿਹੜੀ ਆ। ਹਾਂ, ਆਲੂ।
ਹਾਂ, ਆਲੂ ਪੈਟੀ ਵਧੀਆ ਹੁੰਦੀ ਆ। ਗਾਇਸ ਇੱਧਰ ਹੈ ਆਲੂ ਪੈਟੀ ਐਂਡ ਇਹਦਾ ਨਾਮ ਕੀ ਆ?
Spring roll.
Spring roll ਨਹੀਂ ਹੈਗਾ, ਇਹ ਚਾਕਲੇਟ ਰੋਲ ਆ। ਤੇ ਕਰੀਮ ਰੋਲ, ਸੌਰੀ।
ਕਰੀਮ ਰੋਲ ਆ।
ਤੇ ਆਪਾਂ ਵੀ, ਹਾਏ ਮੈਂ ਕਿੰਨੇ ਦਿਨਾਂ ਬਾਅਦ ਪੈਟੀ ਖਾ ਰਹੀ ਹਾਂ।
ਪਤਾ ਤੈਨੂੰ।
This is very yummy yummy.
ਦਿਖਾਈਆਂ ਆਹ ਮਿਰਚ ਕਿੰਨੇ ਦਾ।
ਹਾਂ, ਹੁਣ ਆਈ ਹੈ ਮੂੰਹ 'ਚ ਮਸਾਲਾ ਜਿਹਾ ਤਾਂ।
ਇਧਰੋਂ ਕਰ।
ਆਹ ਖਾ ਲਓ। ਕਿੰਨੀ ਕਾ ਹੈ ਤਾਂ ਨਹੀਂ ਸਪਰਾਈਟ। ਅੱਛਾ, ਮੈਂ ਤਾਂ ਆਪਣਾ ਦੂਆ ਖਾਨੀ ਆ, ਉਹ 'ਚ ਸੀਗਾ ਪਰਸ 'ਚ।
ਉੱਤੇ ਗਿਰ ਜਾਣੀ ਉਹਨੂੰ ਫੜ ਲਾ ਫਿਰ ਕਹੂੰਗੀ।
ਇਹਦਾ ਆ ਬਹੁਤ ਹਿੱਲਦਾ ਹੈ ਨਾ। ਘਰ ਦਾ ਗਜਰੇਲਾ ਖੁੱਲ ਗਿਆ। ਘਰ ਦੀ ਕੋਈ ਨਾ ਕੋਈ ਚੀਜ਼ ਤਾਂ ਲੈ ਕੇ ਆਣੀ ਸੀ।
ਹਾਂ।
ਆਹਾ ਨਾ ਦੇਖੀ, ਆਹ ਲੈ ਕੇ ਰੱਖ ਲਿਆ, ਖਾਦਾ ਹੈ ਨਹੀਂ। ਆਹ ਕਰੀਮ ਰੋਲ ਜਾਂ ਮੈਂ ਤਾਂ ਖਾਣਾ ਵੀ ਨਹੀਂ।
ਤੇਰਾ ਬਚਿਆ।
ਮੈਂ ਤਾਂ ਤੁਹਾਨੂੰ ਕਿ ਤੁਸੀਂ ਆਪ ਤਾਂ ਕਹੇ ਸੀ ਵੀ ਮੈਂ ਖਾਣਾ। ਚਾਹ ਪੀ ਲਓ ਨਾਲ ਗਜਰੇਲੇ ਦੇ। ਹੈਂ, ਧੁੱਪ ਸਿੱਧੀ ਮੂੰਹ ਤੇ ਪੈ ਰਹੀ ਆ।
ਸੋ ਗਾਇਸ, ਅਸੀਂ ਤੁਹਾਨੂੰ ਦੱਸ ਦਈਏ, ਹੁਣ ਆਪਾਂ ਪਤਾ ਕਿੱਥੇ ਜਾਵਾਂਗੇ? ਅਸੀਂ ਪਤਾ ਡਿਸਾਈਡ ਕੀਤਾ ਸੀਗਾ, ਹੁਣ ਆਪਾਂ ਜਾਵਾਂਗੇ Japan ਜਾਵਾਂਗੇ। ਅਸੀਂ ਆਪਣੇ ਕੱਪੜਿਆਂ ਦੀ ਪੈਕਿੰਗ ਕਰ ਲਈ ਸੀਗੀ, ਹੁਣ ਆਪਾਂ ਜਾਵਾਂਗੇ Japan.
ਹੂੰ
ਉੱਥੇ ਤੁਹਾਨੂੰ ਦਿਖਾਉਂਗੇ Japan 'ਚ ਕਿਵੇਂ ਲੋਕ ਰਹਿੰਦੇ ਆ, ਤੁਸੀਂ ਦੇਖਿਓ।
ਹੂੰ
ਅਸੀਂ ਆਹੀ ਤੁਹਾਡੇ ਲਈ ਸਰਪ੍ਰਾਈਜ਼ ਰੱਖਿਆ ਸੀਗਾ, ਹਨਾ? ਆਪਾਂ Japan ਜਾਵਾਂਗੇ ਅੱਜ। ਸੋ Japan ਦੀ ਲਾਈਫ ਦੇਖਿਓ ਤੁਸੀਂ ਆਹ ਵਲੌਗ ਦੇ ਵਿੱਚ, ਤੇ ਸਭ ਕੁਝ ਦਿਖਾਵਾਂਗੇ ਤੁਹਾਨੂੰ ਉੱਥੋਂ ਦਾ। ਤੇ ਬਸ ਹੁਣ ਆਪਾਂ ਚੱਲੀਏ ਖਾ ਕੇ ਗਜਰੇਲਾ Japan. ਫਿਰ ਆਪਾਂ ਚਾਈਨਾ ਵੀ ਜਾਵਾਂਗੇ ਕਿਸੇ ਹੋਰ ਦਿਨ, ਹਨਾ? ਇੱਕ ਦਿਨ ਰਹਿਣ ਜਾਵਾਂਗੇ ਉੱਥੇ, ਸਾਡੀ ਰਿਸ਼ਤੇਦਾਰੀ ਹੈ Japan 'ਚ, ਆਪਣੀ ਰਿਸ਼ਤੇਦਾਰੀ ਹੈ Japan 'ਚ।
ਹੂੰ
ਫਿਰ ਉੱਥੇ
ਤੇਰਾ ਚਾਚਾ ਰਹਿੰਦਾ ਤੇ ਉਹੀ ਆ ਬਾਈ।
ਵੀਡੀਓਜ਼ ਬਣਾਵਾਂਗੇ। ਹਾਂ, ਇਹਨਾਂ ਦੇ ਭੂਆ ਜੀ ਰਹਿੰਦੇ ਆ ਉੱਥੇ Japan 'ਚ, ਚਾਈਨਾ 'ਚ ਇਹਨਾਂ ਦੇ ਮਾਸੀ ਜੀ ਨੇ, ਉਹਨਾਂ ਨੂੰ ਮਿਲਣ ਜਾਣਾ। ਠੀਕ ਹੈ ਗਾਇਸ, ਗੈਸ ਵੀਰੇ ਤੇ ਮੂਵੀ ਵੀ ਦੇਖ ਲਾਂਗੇ ਨਾ ਅੱਜ, ਕੋਈ ਮੂਵੀ ਲੱਗੀ ਹੋਊਗੀ ਜੇ।
ਦਿਖਾਨਾ ਐਮਰਜੈਂਸੀ
ਕੀ ਕੀ ਐਮਰਜੈਂਸੀ ਥੀਏਟਰ ਬੁੱਕ ਕਰਕੇ।
ਸਾਈਡ ਦੇ
ਗਾਇਸ, ਵੇਟ is over, ਆਪਾਂ ਆ ਗਏ Japan.
ਠੀਕ ਆ।
ਯੇ, Japan ਆ ਗਏ।
ਆ Japan ਲੱਗਦਾ
ਆਪਾਂ ਤੁਹਾਨੂੰ ਅੰਦਰ ਦਿਖਾਉਂਦੇ ਆ। ਤੇ ਆ ਹੈਗਾ ਸਟੇਸ਼ਨ ਹੈ Japan ਦਾ, ਜੇ ਕੁਲਫੀ ਕਲਫੀ ਲੈਣੀ ਹੈ ਕਿਸੇ ਨੇ ਲੈ ਸਕਦਾ ਏ।
ਰੋੜੀ ਵਾਲਾ ਪੱਤਾ ਪੀੜਾ
ਵੈਸੇ ਤਾਂ ਬੇਲਪੂਰੀ ਖਾਣੀ, ਉਰੇ ਵੀ ਬੇਲਪੂਰੀ ਮਿਲਦੀ ਹੈ। ਆ ਜੈਪਨੀਜ਼ ਗਰਲ ਮਿਲ ਗਈ। ਬੇਲਪੂਰੀ ਖਾ ਲਓ ਜੇ ਖਾਣੀ ਆ। ਸੋ ਦੇਖੋ ਗਾਇਸ, ਤੇ ਆਪਾਂ ਆਏ ਆ Japan ਪਹਿਲੀ ਵਾਰੀ। ਮੈਂ ਮਤਲਬ ਆ ਫੜਿਓ ਫੋਨ। ਹਾਂ, ਤੇ ਆਪਾਂ ਇੱਥੇ ਬਣਾਵਾਂਗੇ ਵੀਡੀਓਜ਼, ਵੀਡੀਓਗ੍ਰਾਫੀ ਕਰਾਂਗੇ। ਤੁਸੀਂ ਉਹ ਦਿਖ ਰਹੇ ਹੋ ਉਰੇ ਤਾਂ ਮੈਨੂੰ ਪੱਗ ਵਾਲੇ, ਹੋਰ ਕੋਈ ਨਹੀਂ ਦਿਖ ਰਿਹਾ। ਦੇਖੋ ਗਾਇਸ,
ਆਹੀ ਹੈ ਬਸ ਇਹ।
we are at Japan.
ਆਪਣਾ ਨਾਮ
ਕਿੰਨਾ ਸੋਹਣਾ ਲੱਗਦਾ ਨਾ ਉਰੇ। ਉਹ ਦੇਖੋ, ਹੋਰ ਵੀ ਹੈ ਅੱਗੇ ਸਿਮਟਰੀਜ਼ ਬਣੀਆਂ ਹੋਈਆਂ, ਕਿੰਨੇ ਲੋਕ ਘੁੰਮ ਰਹੇ ਆ।
ਆ ਫੜ
ਫੜ ਲਓ ਤੁਸੀਂ, ਮੈਂ ਸਾਰੇ ਹਸਪੀਟਲ ਚ ਆਹੀ ਫੜ ਕੇ ਰੱਖੇ। ਤੇ ਆਪਾਂ
ਆਜਾ ਚੱਲੀਏ ਉੱਧਰ ਨੂੰ।
ਵੀਡੀਓਜ਼ ਬਣਾ ਲਈਏ ਨਾ ਪਹਿਲਾਂ ਆਪਾਂ ਇਕੱਠੇ, ਠੀਕ ਹੈ?
ਬਾਹਰ ਸੇ ਦੇਖ ਲਓ, ਆ ਜਾਓ।
ਇੱਥੇ ਖੜ ਕੇ ਵੀਡੀਓ ਬਣਾਵਾਂਗੇ ਕਿਸੇ ਨੂੰ ਆਪਾਂ।
ਕੌਣ ਬਣਾਊਗਾ ਤੇਰੀ?
ਤੁਸੀਂ ਮੇਰੀ ਬਣਾ ਦਿਓ ਵੀਡੀਓ ਤੇ ਆਪਣੀ ਦੋਵਾਂ ਦੀ ਆਪਾਂ ਕਿਸ ਤੋਂ ਬਣਵਾ ਲੈਂਦੇ ਆ।
ਮੈਂ ਦੇਖ ਹਾਏ ਤੇ ਟੂ ਵੇ ਖਲਾ ਦੇ।
ਉਰੇ ਤਾਂ ਕੁਝ ਵੀ ਨਹੀਂ ਹੈਗਾ।
ਬਸ ਆਹੀ ਆ।
ਉੱਧਰ ਵੀ ਬਣੀਆਂ ਹੋਈਆਂ ਲੋਕੇਸ਼ਨਸ। ਕੀ ਇਹ ਫਿਰ ਇਹਦੇ ਆਲੇ ਦੁਆਲੇ ਕਾਹਤੋਂ ਘੁੰਮ ਰਹੇ ਹੋ?
ਉਧਰ ਨੂੰ ਨਹੀਂ ਜਾਣਾ।
ਇਹਦਾ ਦੇਖਣ ਵਾਸਤੇ ਬਸ। ਚਲੋ, ਉਰੇ ਖੜ ਕੇ ਬਣਾਉਣੀ ਆ।
ਗੰਗਾ ਆ ਵਾ ਪਾਏ।
ਹੋਰ ਕੁਛ ਨਹੀਂ ਹੈਗਾ, ਬਸ ਗੰਦਾ ਹੀ ਕੀਤਾ ਹੋਇਆ Japan. ਇਹ ਉਹ ਤਾਂ ਕਹਿੰਦੇ ਆ Japan ਚ ਇੰਨੀ ਸਫਾਈ ਆ, ਉਰੇ ਤਾਂ ਇੰਨੀਆਂ ਕੂਲਿਪਾਂ ਦੇ ਢੇਰ ਲਾਏ ਪਏ ਨੇ ਬੀੜੀਆਂ ਦੇ। ਆਪਾਂ ਉਰੇ ਵੀ ਬਣਾਵਾਂਗੇ ਨਾ, ਆ ਵੀ ਮਤਲਬ ਏਰੀਆ ਸੋਹਣਾ ਹੈ ਨਾ।
ਉਹਦਾ ਫਿਕਰ ਨਹੀਂ ਖਾਣ ਦੀ। ਉਹ ਦੇਖੋ ਭਾਈ, ਫੋਟੋ ਖਿੱਚ ਰਹੇ ਕੈਮਰੇ, ਫੋਟੋ ਖਿਚਾਈ।
ਫੋਟੋਜ਼ ਤਾਂ ਠੀਕ ਆ, ਆਪਾਂ
ਪਾਗਲ ਕੈਮਰੇ 'ਚ।
ਉਹ ਤਾਂ ਠੀਕ ਆ, ਵੀਡੀਓ ਵੀ ਬਣਵਾ ਲਾਂਗੇ।
ਇਹਨਾਂ ਨੂੰ ਵੀ ਕਹਿ ਦਾਂਗੇ ਵੀਡੀਓ ਬਣਾ
ਵੀਡੀਓ ਤਾਂ ਆਪਾਂ ਆਪਣੇ ਫੋਨ 'ਚ ਬਣਾਵਾਂਗੇ, 14 ਪ੍ਰੋ।
ਫੋਨ 'ਚੋਂ ਕਹਿਣਾ।
ਹਾਂ, ਉਹਨਾਂ ਤੋਂ ਬਣਵਾ ਲੈਂਦੇ ਹਾਂ। ਤੁਸੀਂ ਵੀਡੀਓ ਮੇਰੀ ਬਣਾ ਦਿਓ, ਠੀਕ ਆ?
ਪੁੱਛੇ ਕਿੰਨੇ ਦੀ ਕਹਿੰਦਾ।
ਕੋਈ ਗੱਲ ਨਹੀਂ, ਪੁੱਛ ਲਓ।
100 ਦੀ ਇੱਕ ਅੱਧੀ ਫੋਟੋ।
ਕੋਈ ਚੱਕਰ ਹੀ ਨਹੀਂ।
ਕਹਿਣਾ ਖਿੱਚ ਕੇ ਫੋਨ 'ਚ ਪਾ ਦੇ।
ਇਸ ਆ ਦੇਖੋ ਇੱਧਰ ਬ੍ਰਿਜ ਆ।
ਲਾਹੂ ਪੁਲ।
ਕੀ ਆ? ਛੋਟਾ ਜਿਹਾ ਬ੍ਰਿਜ ਆ ਦੇਖੋ।
ਇਹ ਆਹ ਕਿੱਥੇ ਆ ਕੀ ਕਹਿੰਦੇ ਆ ਹਰਿਆਣਾ, ਹਰਿਆਣਾ ਵੀ ਜਾਂ ਇੱਧਰ ਹੀ।
ਉੱਥੇ ਵੀਡੀਓ ਬਣਾਉਂਦੇ ਆ ਨਾ ਉੱਥੇ ਖੜ ਕੇ। ਆ ਵੀ ਇਹ ਦੇਖੋ ਇੱਧਰ ਬੁੱਧਾ ਜੀ ਬਣੇ ਹੋਏ ਨੇ ਇੱਧਰ। ਤੇ ਆ ਵੀ ਹੈ ਇੱਧਰ ਪਾਣੀ ਹੁੰਦਾ ਹੋਣਾ ਨਾ।
ਕੀ
ਕਿੱਧਰ ਜਾ ਰਹੇ ਹੋ?
ਇੱਧਰ ਜਾਣਾ।
ਸਮੈਲ ਵੀ ਦੇਖ ਲਓ ਕਿੰਨੀ ਸੋਹਣੀ ਆ ਰਹੀ ਆ।
ਆਹ ਦੇ ਗਟਰ ਬਣਿਆ ਵਾ।
ਚਲੋ ਆਪਾਂ ਉਰੇ ਵੀਡੀਓ ਬਣਾਉਂਦੇ ਆ। ਤੁਸੀਂ ਪਹਿਲਾਂ ਮੇਰੀ ਵੀਡੀਓ ਬਣਾ ਦਿਓ, ਠੀਕ ਆ?
ਉਹਨੂੰ ਕਹਿ ਦੇ ਕਿੱਥੇ ਜਾ ਰਹੀ ਆ ਭਾਈ?
ਵੀਡੀਓ ਬਣਾਉਣ ਉੱਥੇ ਉਹ ਨਹੀਂ ਹੈਗਾ
ਉਹ ਡਰੋ ਨਾ, ਇਹ ਤਾਂ ਬਾਬਾ ਹੀ ਆ।
ਜਿਹੜਾ ਉਹ ਨਹੀਂ ਹੈਗਾ ਮੇਨ, ਉਹ Japan ਦੇ ਉਹਦਾ ਟੈਂਪਲ ਜਿਹਾ, ਉੱਥੇ ਬਣਾਉਂਦੇ ਆ ਵੀਡੀਓ। ਗਾਇਸ ਬਾਕੀ ਦਾ
ਡਰੋ ਨਾ, ਬਾਬਾ ਹੀ ਆ ਤਾਂ।
ਗਾਇਸ ਆਪਾਂ ਬਾਕੀ ਦਾ ਵੀਡੀਓਜ਼ ਬਣਾ ਲਈਆਂ ਤੇ ਹੁਣ ਆਪਾਂ ਉੱਥੇ ਵੀਡੀਓ ਬਣਾਉਂਦੇ ਆ ਜਿਹੜਾ ਉਹ ਜੈਪਨੀਜ਼ ਵਾਲਾ ਟੈਂਪਲ ਜਿਹਾ ਸੀਗਾ। ਯੈਸ, ਆਪਾਂ ਬਣਾ ਲਈਆਂ ਵੀਡੀਓਜ਼ ਤੇ ਆਪਾਂ ਹੁਣ ਚੱਲਦੇ ਆਂ ਘਰੇ। ਤੇ ਚਲੋ ਘਰੇ ਨਹੀਂ, ਪਹਿਲਾਂ ਹਸਪੀਟਲ ਜਾਣਾ।
ਬੱਸ ਕਰ, ਹੁਣ ਨਾ ਕਰੀ ਸਿੱਧੀ, ਮੈਂ ਮੋਟਰਸਾਈਕਲ ਦੇਖਣਾ।
ਪੀ ਲਈ ਆ ਸਾਰੀ, ਮੈਂ ਪੀਣੀ ਸੀਗੀ। ਤੇ ਚਲੋ ਹੁਣ ਆਪਾਂ ਚੱਲਦੇ ਆਂ ਹਸਪੀਟਲ।
ਆਂਦੀ ਸਾਰ ਰੋਟੀਆਂ ਦੇੜਨ ਲੱਗ ਗਿਆ।
ਦੇੜਨ ਨਹੀਂ, ਮੇਥੇ ਵਾਲੀ ਰੋਟੀ ਪਹਿਲਾਂ ਬਣਾਈ ਵੀ ਆ।
ਖਾਣ। ਫਿਰ ਕਿਆ ਹੋ ਗਿਆ ਜੇ ਬਣਾ ਲਈ?
ਸੋ ਗਾਇਸ ਆਪਾਂ ਆ ਗਏ ਸੀਗੇ ਘਰੇ ਤੇ ਮੈਂ ਚੇਂਜ ਕਰ ਲਿਆ। ਇਹ ਉਵੇਂ ਦੇ ਉਵੇਂ ਬੈਠੇ ਆ, ਇਹਨਾਂ ਨੇ ਸਿਰਫ ਆਹ ਦੇਖੋ ਸ਼ਰਟਾਂ ਗੇਰ ਗੁਰ ਕੇ ਬਸ ਐਂ ਗੇਰੀਆਂ ਨੇ।
ਕਿੱਥੇ?
ਤੇ ਮੈਨੂੰ ਚਾਹ ਦਾ 6:45 ਵਜੇ ਮੈਨੂੰ ਚਾਹ ਦਾ ਤੇ ਰੋਟੀਆਂ ਦਾ ਆਰਡਰ ਕਰਿਆ ਬਸ ਇਹਨੇ, ਹੋਰ ਕੁਛ ਨਹੀਂ ਇਹਨੇ ਕੀਤਾ। ਦੇਖ ਲਓ, ਮੈਂ ਘਰੇ ਆ ਕੇ ਪਹਿਲਾਂ ਚੇਂਜ ਕੀਤਾ, ਫੇਸ ਵਾਸ਼ ਕੀਤਾ, ਫਿਰ ਦੇਖ ਲਓ ਰੋਟੀ ਬਣਾਈ ਠੰਡ ਚ ਆ ਕੇ।
ਬੁੱਗੇ।
ਇਹਨੇ ਮੇਰੇ ਹੱਥ ਤੇ ਚਾਬੀ ਮਾਰੀ ਉਰੇ।
ਠੀਕ ਹੈ।
ਚੌੜਾਂ ਕਰ ਰਹੇ ਸੀ, ਚੌੜ ਚੌੜ ਚ ਇਹਨੇ ਮੇਰੇ ਉਰੇ ਚਾਬੀ ਠੰਡ 'ਚ, ਉੱਤੋਂ ਮੈਂ ਇੰਨੀ ਠੰਡ 'ਚ ਆਈ,
ਤੂੰ ਨਾ ਮਾਰੇ ਤੇ ਹਾਂ, ਆਪ ਨੂੰ ਨਹੀਂ ਪਤਾ ਲੱਗਦਾ ਹੈ।
ਚੌੜਾਂ ਕਰਨ ਲੱਗੇ ਹੋਏ ਸੀਗੇ ਧੱਕੇ, ਚਾਬੀ ਉਰੇ ਵੱਜੀ, ਉਰੇ ਪਈ ਸੀ ਚਾਦਰ ਦੇ।
ਆਪਣੀ ਵਾਰ ਨੂੰ ਨਹੀਂ ਕੋਈ ਚੱਕਰ ਹੈ।
ਕੀ ਮੈਂ ਤਾਂ ਤੁਹਾਡੇ ਕੁਝ ਮਾਰਿਆ ਹੀ ਨਹੀਂ ਹੈਗਾ।
ਨਾ।
ਹਾਂ ਤੇ ਗਾਇਸ ਦੇਖੋ ਮੇਥੇ ਵਾਲੀ ਰੋਟੀ ਦੇ ਨਾਲ ਨਾਲ ਚਾਹ ਦੇ ਗਲਾਸ ਦੇਖੋ ਦੋਹਾਂ ਜਣਿਆਂ ਦੇ ਕਿੱਡੇ ਕਿੱਡੇ ਬੜੇ। ਤੇ ਪਾਰਲੇ ਜੀ ਤਾਂ ਖਾਣਾ ਹੀ ਹੁੰਦਾ, ਇਹ ਚ ਗਜਰੇਲਾ, ਸੋ ਇਹਦੇ ਵਿੱਚ ਬਿਸਕੁਟ ਨੇ। ਸੋ ਗਾਇਜ਼ ਆਪਾਂ ਰੋਟੀ ਖਾ ਲਈ ਸੀਗੀ। ਸੋ ਅੱਜ ਬਹੁਤ ਜ਼ਿਆਦਾ ਇੰਜੋਏ ਕੀਤਾ ਤੇ ਅਸੀਂ ਤੁਹਾਨੂੰ ਮਿਲਦੇ ਹਾਂ ਹੁਣ ਨੈਕਸਟ ਵਲੌਗ ਦੇ ਵਿੱਚ। ਸੋ ਹੋਪ ਤੁਹਾਨੂੰ ਇਹ ਸਾਰਾ ਵਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਜਿਹੜੇ ਇਸ ਚੈਨਲ ਤੇ ਨਵੇਂ ਨੇ ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ, ਤੇ ਅਸੀਂ ਐਵੇਂ ਨਵੇਂ ਨਵੇਂ ਵਲੌਗ ਪਾਉਂਦੇ ਰਵਾਂਗੇ। ਤੇ ਤੁਸੀਂ ਹੁਣ ਅਸੀਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। Okay, bye bye.